ਲੈ ਤੁਹਾਨੂੰ ਏਕਮ ਵਾਲਾ ਦੱਸਾਂ।
ਆਹ 2 ਨੰਬਰ ਵਾਲਾ ਦੱਸ ਲੈ।
ਖੜੋ ਬਈ, ਖੜ ਰੇਡ ਦੇ। ਹਾਂ ਦੇ ਟਾਈਮ ਨਹੀਂ ਚੱਕਿਆ ਗਿਆ ਇਹਦਾ, ਸਿਰਫ ਕਾਰਨ
ਉਹ ਤੂੰ ਪੈਰ ਹੀ ਤੇਰੇ ਗਲਤ ਨੇ ਖੜੇ, ਤੂੰ ਮੈਂ ਤੈਨੂੰ ਹੈਰਾਨ ਕਹੇ ਤੇ ਤੈਨੂੰ ਸਮਝ ਨਹੀਂ ਆ ਰਹੀ।
ਤੂੰ ਐਂ ਖੜਾ ਰਿਹਾ।
ਹੋਰ
ਇੱਕ ਤਾਂ ਉਹਨੂੰ ਉਰੋਂ ਫੜ ਲਾ, ਦੂਜਾ ਜਦ ਤੈਨੂੰ ਲੱਗਦਾ ਉਹਨੇ ਦੋ ਜੰਪ ਮਾਰਦੇ ਤੂੰ ਉਰੇ ਆ ਜਾ।
ਹਾਂ ਇੱਥੇ ਆ। ਹਾਂ
ਜੇ ਤੈਨੂੰ ਐਂ ਲੱਗੂਗਾ ਵੀ ਉਹ ਸਟ੍ਰੈਟਜੀ ਚੇਂਜ ਕਰਦੀ, ਉਰੇ ਹੋ ਜੀ। ਇਹਦੇ ਨਾਲ ਹੀ ਜੱਫਾ ਇੱਧਰ ਹੋ ਜਾਣਾ, ਇਹਦੇ ਨਾਲ ਹੀ ਜੱਫਾ ਇੱਧਰ ਹੋ ਜਾਣਾ, ਬਸ ਆਹੀ ਪੈਰ ਉਹੀ ਨੇ, ਪਰ ਤੇਰੀ ਜਿਹੜੀ ਬਾਡੀ weight ਆ ਉਹ ਚੇਂਜ ਕਰਨ ਨਾਲ ਤੇਰੀ ਇੱਕ ਡਿੰਗ ਤੇ ਬਾਟ ਘਟ ਜਾਂਦੀ ਆ। ਖੜ ਜਾਓ, ਉਹ ਬਾਕੀ ਵਰਕ ਕਰੀ ਚੱਲੋ ਯਾਰ, ਬਾਕੀ ਕਾਹਨੂੰ ਛੱਡ ਦਿਓ।
ਲਾ
ਆਇਓ,
ਪ੍ਰੋਪਰ ਹੋਈ ਜਾਂਦਾ ਜਾਂ ਪ੍ਰੈਕਟਿਸ ਕਰਕੇ ਵੀ ਕਿਹਾ ਵੀ ਖੜਦਾ।
ਇੱਕ ਰੇਡਰ ਕਿਹੜਾ ਫੜ ਪਕੜੋ ਇੱਕ।
ਉਹ ਰੇਡਰ ਕਿੱਧਰ ਜਾਂਦਾ?
ਹੈਪੀ
ਹਾਂ
ਲੈ ਇੱਧਰ ਖੜਾ। ਲੈ 2 ਨੰਬਰ ਦਾ ਸਿਖਾ ਦਈਏ, ਦੋ ਦਾ। ਦੋ ਦਾ ਜੱਫਾ ਦੇਖ ਲੈ। ਖੜੋ ਬਈ, ਪਹਿਲਾਂ ਤੁਸੀਂ ਦੇਖ ਲਓ। ਚੱਲ ਵੀ ਹੈਪੀ। ਹਾਂ, ਆਹ ਖੱਬੀ ਕੰਨੀ ਦੇ ਤੁਹਾਨੂੰ ਦੋ ਚੀਜ਼ਾਂ ਦੱਸ ਦੇਣਾ। ਇੱਕ ਤਾਂ ਲੱਤ ਫੜਨੀ, ਇਹ ਇੱਕ ਤਾਂ ਹੁੰਦੀ ਆ ਹੌਲੇ ਰੇਡਰ ਦੀ। ਚੱਲ ਬਈ, ਹੌਲੇ ਰੇਡਰ ਦੀ ਤਾਂ ਲੱਤ ਟੈਕ ਭਰ ਕੇ ਦੇਈ ਮੈਨੂੰ ਮੇਰੀ ਕੰਨੀ ਨੂੰ। ਹੌਲੇ ਰੇਡਰ ਦੀ ਤਾਂ ਆਮ ਬੰਦੇ ਐਂ ਫੜਦੇ ਨੇ ਹਨਾ, ਇੱਕਣ ਕਰਕੇ। ਪਰ ਜਿਹੜਾ ਤੁਹਾਡੀ ਰੇਂਜ ਤੋਂ ਬਾਹਰ ਦਾ ਰੇਡਰ ਆ, ਵੀ ਜਿਹਦਾ weight ਵੀ ਪੂਰਾ, ਪਾਵਰ 'ਚ ਵੀ ਪੂਰਾ, ਤੁਸੀਂ ਉਹਦੀ ਲੱਤ ਖਿੱਚ ਨਹੀਂ ਸਕਦੇ, ਉਹਦੀ ਕਿਵੇਂ ਫੜਨੀ ਆ? ਇਹਨੂੰ ਟੈਕ ਦੇਈ ਬਈ। ਉਹਦੀ ਬੈਕ ਤੋਂ ਫੜਨੀ ਆ, ਕਿਉਂ ਉਹਦਾ weight ਗਾਹਾਂ ਲੰਘ ਜਾਣਾ, ਤੁਸੀਂ ਉਹਨੂੰ ਮਗਰੋਂ ਖਿੱਚਣਾ, ਉਹਤੇ ਡੰਡ ਨਹੀਂ ਲੱਗੂਗਾ। ਪਕੜ ਜਾਂਦੀ ਆ ਗੱਲ? ਮਤਲਬ ਉਹਦਾ weight ਅੱਗੇ ਲੰਘ ਜਾਣਾ, ਤੁਸੀਂ ਉਹਦੀ ਲੱਤ ਮਗਰੋਂ ਖਿੱਚਣੀ ਆ। ਜੇ ਮੂਹਰੋਂ ਲੱਗੋਗੇ ਫਿਰ ਉਹਦਾ ਡੰਡ ਵੱਜੂਗਾ। ਭਾਰੀ ਰੇਡਰ ਵਾਸਤੇ ਜਿਹੜਾ ਮਤਲਬ ਕਹਿ ਲਿਆ ਆਪਾਂ 1 ਕੁਇੰਟਲ 10 15 ਵਾਲਾ ਫਿੱਟ ਪੂਰਾ, ਉਹਦੇ ਮਗਰੋਂ ਲੱਤ ਖਿੱਚਣੀ ਆ। ਦੂਜਾ ਜੇ ਉੱਤੋਂ ਲੱਗਣਾ 2 ਨੰਬਰ ਤੋਂ, ਉਹ ਆਹ ਸਟ੍ਰੈਟਜੀ ਆ। ਨੇੜੇ ਹਲ ਪਕੜ ਜਾਈ, ਭਰ ਕੇ ਦੋ ਬਗਲ, ਭਰ ਕੇ ਦੋ ਬਗਲ,
3 ਨੰਬਰ ਤੋਂ ਬੈਕ ਤੇ ਦਾ ਚੱਲ ਕਰਕੇ ਦੇਖੋ ਕਿਹੜਾ ਕਰਦਾ
ਕਿਹੜਾ ਕਰਕੇ ਦਿੰਦਾ। ਹਮੇਸ਼ਾ ਹੀ ਇੱਕ ਜਾਂ ਦੋ ਟੈਕ ਉਹਦੇ ਮਿਸ ਕਰਾਉਣੇ ਨੇ। ਜੇ ਮਿਸ ਹੋਣਗੇ ਉਹ ਸਪੀਡ ਹੋਰ ਵਧਾਊਗਾ।
ਫੇਰ ਸਹੀ ਆਊ।
ਜਦੋਂ ਐਕਸਟਰਾ ਸਪੀਡ ਤੇ ਆਊਗਾ ਤਾਂ ਦਾਅ ਖਾਊਗਾ, ਜੇ ਘੱਟ ਸਪੀਡ ਤੇ ਦਾਅ ਲਾਵਾਂਗੇ ਉਹਨੇ ਪਿੱਛੇ ਮੁੜ ਜਾਣਾ। ਇੱਕ ਜਾਂ ਦੋ ਟੈਕ ਉਹਦੇ ਖਾਲੀ ਤਾਂ ਇੱਥੇ ਹੀ ਟੈਕ ਦੇਣੇ ਨੇ, ਲੱਗਣੇ ਹੀ ਚਾਹੀਦੇ ਨੇ ਤੇਰੇ ਹੱਥ। ਹਾਂ, ਹਾਲੇ ਵੀ ਉਹਨੂੰ ਹੋਰ ਲੰਘਣ ਦੇ, ਐਡਵਾਂਸ ਹਾਲੇ। ਬਗਲ ਭਰ ਕੇ ਦਿਖਾਈ, ਭਰ ਸਕਦਾ ਕੋਈ? ਕੋਈ ਟੈਗ ਲੈ ਕੇ ਦੇ। ਇਹ ਸਾਰੇ ਇਹਨੂੰ ਦੇਖਿਆ ਕਰੋ ਚੱਕ ਕੇ, ਜਿਵੇਂ ਮੈਂ ਕਰਕੇ ਦਿੰਦਾ ਹੁੰਦਾ। ਇੱਕ ਤਾਂ ਐ ਨਹੀਂ ਖੜਨਾ ਜਾਂ ਬਗਲ ਭਰਨੀ ਆ, ਐ ਨਹੀਂ ਖੜਨਾ ਹੈਗਾ। ਜੇ ਐ ਖੜੇਗਾ ਇੱਧਰ ਨੂੰ ਬਗਲ ਕਿਵੇਂ ਭਰੇਗਾ? ਐ ਖੜਦਾ ਤਾਂ ਇੱਥੋਂ ਬਗਲ ਭਰੀ ਜਾਊਗੀ। ਚੱਲ ਵੀ ਖੜ, ਐ ਨੂੰ ਟੇਢਾ ਖੜ ਤੇਰੀ ਕੰਨੀ ਵੱਲ ਨੂੰ। ਹਾਂ, ਹਾਂ, ਆਹ ਬਗਲ ਆ, ਬਹੁਤ ਸੋਹਣਾ, ਬਹੁਤ ਵਧੀਆ, ਓਕੇ।
ਆਹ ਦਾ ਇਹਦਾ ਬੈਸਟ ਆ।
ਜਿੱਦਣ ਇਹ ਸਿੱਖ ਗਿਆ, ਜਿੱਡਾ ਮਰਜ਼ੀ ਰੇਡਰ ਆ, ਜਿੱਡਾ ਮਰਜ਼ੀ, ਉਹਨੇ ਖਾਣਾ ਹੀ ਜਿਹੜਾ ਟੱਚ ਲਾਊ ਖਾਊਗਾ ਹੀ ਖਾਊਗਾ।
ਇਹ 100 ਚੋਂ 5 ਜਾਣੇ ਇਹ ਦਾ ਮਾਰਦੇ ਆ, ਸਭ ਤੋਂ ਘੱਟ ਦਾ ਮਾਰਦੇ ਆ, ਵੱਜਦਾ ਇਹ।
ਨਾ ਉਹਦੇ ਕੋਲ ਕੋਈ ਨਾ ਕੋਈ ਇਹਦਾ ਇਲਾਜ ਆ
ਜਿਹੜੇ 5 ਮਾਰਦੇ ਆ ਉਹਨਾਂ ਦਾ ਵੱਜਦਾ ਦਾ, ਇਹ ਕੋਈ ਇਹ ਨਹੀਂ ਹੈਗਾ।
ਹਰ ਇੱਕ ਦੀ।
ਇਹ ਤੇ ਬੰਦਾ ਖੜਦਾ ਹੀ ਐ ਦੇ ਤਰ੍ਹਾਂ ਇਹ।
2 ਨੰਬਰ ਨੂੰ ਮੈਂ ਸੰਦੀਪ ਦੇਖਿਆ ਜਾਂ ਬਿੱਟੂ ਜਾਂ ਛੱਡੀ ਆ ਗੋਡੀ, ਜਦ ਮਾੜਾ ਮਾੜਾ ਲਾਉਣ ਲੱਗ ਗਿਆ ਸੀ।
ਹਾਂ, ਇਹ ਤੇ ਅਸਲੀ ਮੈਨੇ ਚ
ਹਾਂ, ਇਹ ਸਾਰ ਨਾਲੋਂ ਪਹਿਲਾਂ ਇਹ ਮਟੋਲਡੇ ਵਾਲਾ ਫੰਤ ਮਾਰਦਾ ਹੁੰਦਾ ਸੀ, ਉਹਨੂੰ ਦੇਖ ਕੇ ਮੈਂ ਸਿੱਖਿਆ ਸੀ। ਉਹ 2 ਨੰਬਰ ਤੋਂ ਬਗਲ ਭਰਦਾ ਸੀ ਹਰ ਇੱਕ ਰੇਡਰ ਦੀ।
ਉਹ ਸਾਰਿਆਂ ਦੀ ਭਰ ਲੈਂਦਾ।
ਲੈ ਇੱਕ ਹੋਰ ਦੇਖ ਲਓ, ਕਈ ਵਾਰੀ ਮੂੰਹ ਕਰਕੇ ਰੇਡ ਕੌਣ ਪਾਉਂਦਾ, ਇਧਰ ਨੂੰ ਮੂੰਹ ਕਰਕੇ ਪਾ ਲੈਣਾ ਟੱਪ ਕੇ,
ਯਾਰ 20-25 ਸੈੱਟ ਨੇਗੇ, 20-25 ਸੈੱਟਾਂ ਚੋਂ ਇਹ ਤੇ ਬੰਦਾ ਵਾਧੂ ਖੜਾਇਆ ਹੁੰਦਾ।
ਕਿਵੇਂ ਪਾਵੇਂਗਾ ਲਾਈਨ ਟੱਚ?
ਅਸਲੀ ਦਾ ਇਹ ਆ ਸਭ ਤੋਂ ਬੜਾ ਦਾ।
ਹਾਂ, ਉਹ ਲਾ ਕੇ ਦਿਖਾ ਟੱਪ ਕੇ ਨੈਸ਼ਨਲ ਵਾਲੀ ਰੇਡ ਤੇ। ਇਹਦੇ 'ਚ ਵੀ ਇਹ ਲੱਗ ਜਾਂਦਾ, ਇੱਕਣੇ ਐ ਉੱਤੇ ਚੜ ਜਾਂਦਾ ਬੰਦਾ ਇਹਦੇ 'ਚ ਵੀ, ਤੇ ਉਹਦੇ ਤੇ ਵੀ ਉੱਪਰੋਂ ਲੱਗਿਆ ਜਾਂਦਾ।
ਜਾਂ ਬਾਂਹ ਲੰਘ ਗਈ,
ਹਾਂ, ਜਦੋਂ ਸਪੀਡ ਤੇ ਲੰਘ ਗਿਆ, ਕਈ ਵਾਰੀ ਰੇਡਰ,
ਸਾਰਾ ਕੁਝ ਹੀ ਆ, ਇਹਦਾ ਲੱਕ ਵੀ ਆ ਜਾਂਦਾ, ਉਹਦੀ ਬਗਲ ਵੀ ਆ ਜਾਂਦੀ ਆ, ਲੱਤ ਵੀ ਆ ਜਾਂਦੀ ਆ।
ਕਈ ਵਾਰ ਰੇਡਰ ਦੀ ਇੰਨੀ ਜ਼ਿਆਦਾ ਸਪੀਡ ਹੁੰਦੀ ਆ ਵੀ ਤੁਸੀਂ ਉਹਨੂੰ ਕਵਰ ਨਹੀਂ ਕਰ ਸਕਦੇ, ਲੱਤ ਨੂੰ ਜਾਨੂੰ ਤੁਸੀਂ ਝੁਕਦੇ ਹੋ ਗਾਹਾਂ ਲੱਗ ਜਾਂਦਾ।
ਨਾ ਉਹ ਜੱਫੀ ਸੀ ਉਹਦੇ ਸਰ, ਜੰਪ ਨਾ ਜੱਫੀ ਮਾਰੋ ਬਾ।
ਉਹਦਾ ਇਲਾਜ ਇਹੀ ਆ, ਉਹਦੇ ਤੁਸੀਂ ਹਾਂ ਉਹ ਜਾਂ ਕੋਲ ਦੀ ਲੰਘਦਾ ਉਹਦੇ ਬਸ ਉੱਪਰ ਹੀ ਚੜ੍ਹਨਾ।
ਹਾਂ,
ਜੇ ਤੁਸੀਂ ਇਹਦੀ ਲੱਤ ਨੂੰ ਝੁਕਣ ਲੱਗੋਗੇ ਉਹਨੇ ਜਾਨੂੰ ਉੱਤੇ ਚੱਲੇ ਜਾਣਾ, ਇੰਨੀ ਸਪੀਡ ਤੇ ਕਈ ਰੇਡਰ ਹੁੰਦੇ ਨੇ। ਮੇਰੇ ਨਾਲ ਲੱਗਦਾ ਸੀ ਭਾਊ ਦਾ ਮੈਚ, ਉਹ ਇੰਨੀ ਤੇਜ਼ ਲੰਘ ਜਾਂਦਾ ਸੀ, ਜੇ ਉਹਨੂੰ ਥੱਲੇ ਲੱਗ ਗਾਹਾਂ ਲੰਘ ਜਾਂਦਾ ਸੀ, ਉਹਨੂੰ ਉੱਤੋਂ ਹੀ ਲੱਗਣਾ ਪੈਂਦਾ ਸੀ।
ਇਹ ਤੋਂ ਇੱਧਰ ਵੀ ਦਾ ਵੱਜਦਾ, ਇੱਧਰਲਾ ਵੀ ਦੱਸਦੇ ਜਿਹੜਾ ਉੱਧਰ ਨੂੰ ਮਾਰਦੇ ਨੇ ਵੀ ਢੂਹੇ 'ਚ ਮਾਰ ਕੇ ਬਾਹਰ ਵੀ, ਹੁਣ ਉੱਧਰ ਨੂੰ ਟੱਪ ਕੇ ਰੇਡ ਪਾ ਲਾ।
ਅੱਜ ਆਪਾਂ ਚੱਲ ਉਹ ਵੀ ਆਪਾਂ ਦਿਖਾ ਦਿੰਦੇ ਹਾਂ।
ਹਾਂ
ਵੈਸੇ ਤਾਂ ਆਹ ਕਦੇ ਹਾਲੇ ਦੱਸਿਆ ਨਹੀਂ ਸੀ ਇਹਨਾਂ ਨੂੰ, ਸਿਖਾਇਆ ਨਹੀਂ ਹੈਗਾ, ਇਹ ਅੱਜ ਹੀ ਸਿਖਾਇਆ, ਅੱਜ ਹੀ ਸਿਖਾਇਆ ਇਹ, ਮੈਨੂੰ ਨਹੀਂ ਲੱਗਦਾ।
ਨਾ ਇਹ ਸਿਖਾ ਲਿਆ, ਇਹ ਉਧਰ ਦਿਖਾਇਆ ਨਾ, ਪਹਿਲਾਂ ਦਿਖਾਇਆ ਆਪਾਂ, ਇਹ ਵੀਡੀਓ ਪਾਈ ਨਹੀਂ, ਉਦੋਂ ਬਣਾਇਆ ਸੀ। ਆਹ ਦੇਖ, ਆਹ ਸਭ ਨਾਲੋਂ ਬੈਸਟ। ਹਾਂ, ਜਾਂ ਫਿਰ ਤਾਂ ਜ਼ੋਰ ਨਾਲ ਲੱਗਦਾ ਹੁੰਦਾ, ਹੁਣ ਤਾਂ ਚੱਲ ਪਿਆਰ ਨਾਲ ਮਾਰਿਆ,
ਇਹਦੇ 'ਚ ਖਾਸੀਅਤ ਕੀ ਆ ਇਹਦਾ, ਜਦ ਜਿਵੇਂ ਹੁਣ ਉਹ ਟੱਪਣ ਲੱਗ ਗਿਆ, ਜੇ ਤਾਂ ਲੱਗਣਾ ਹੀ ਤਾਂ ਇਹ ਕਰੀ ਸ਼ੁਰੂ, ਐਂ ਖੜਾ ਮੈਂ, ਜਦ ਇਹਨੇ ਇਹ ਕਰਨ ਲੱਗ ਜਾਣਾ, ਮੈਂ ਆਪ ਇੱਧਰ ਨੂੰ ਟੇਢੀ ਕਰ ਲੈਣੀ ਆ ਬੈੱਡ, ਇਹਦੇ ਨਾਲ ਇਹਦੇ ਬਰਾਬਰ ਹੀ ਹੋ ਜਾਣਾ ਮੈਂ। ਜੇ ਮੈਂ ਐਂ ਖੜਾ, ਐਂ ਕਰੀ ਆਪਦੀ, ਫੇਰ ਮੇਰੇ ਤੋਂ ਮਗਰ ਨਹੀਂ ਚੜਿਆ ਜਾਣਾ।
ਫਿਰ ਇੱਧਰ ਨੂੰ ਬਗਲ ਆਉਣੀ।
ਕਰੀ ਰੇਡ ਪਾਉਣ ਲੱਗ ਗਿਆ, ਜਦ ਤੁਹਾਨੂੰ ਪਤਾ ਵੀ ਉੱਧਰ ਅਟੈਕ ਵਾਲਾ ਰੇਡਰ ਆ, ਤੁਸੀਂ ਇੱਥੇ ਹੋ ਜਾਣਾ, ਲਾ ਦੇ। ਇੱਥੇ ਬਾਹਲਾ ਕਸ਼ਮਾ ਕਸ਼ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਖੜ ਸਹੀ ਜਾਵੋ। ਜੇ ਤੁਸੀਂ ਸਹੀ ਨਹੀਂ ਖੜੇ ਤਾਂ ਵੱਧ ਭੱਜਣਾ ਪੈਂਦਾ। ਜੇ ਤੁਸੀਂ ਆਪਣੀ ਬਾਡੀ ਪਹਿਲਾਂ ਤਿਆਰ ਕਰ ਲਈ, ਫਿਰ ਉਹ ਹੱਥ ਐਂ ਲੱਗ ਜਾਂਦਾ।
ਆਪਣੇ ਵੇਲੇ ਉਹ ਘਰਾਚੋਂ ਵਾਲਾ ਮਾਰਦਾ ਹੁੰਦਾ ਸੀ, ਕੀ ਸੀ ਮੋਟਾ ਜਿਹਾ ਝੰਡਾ।
ਝੰਡਾ ਝੰਡਾ, ਇਹ ਮੈਂ ਤੁਹਾਨੂੰ ਦੱਸਦਾ ਵੀ ਸਾਰੇ ਮੈਂ ਉਹਨਾਂ ਦੇ ਇਹ ਝੰਡੇ ਤੋਂ ਸਿੱਖਿਆ ਵਾ, ਦਰਸ਼ਨ ਤੋਂ ਲੱਤ ਫੜਨੀ ਸਿੱਖੀ ਵੀ ਆ, ਕਸ਼ਮੀਰਾ ਉਧਰੋਂ ਕੈਂਚੀ ਮਾਰਦਾ ਹੁੰਦਾ ਸੀ, ਕਸ਼ਮੀਰੇ ਤੋਂ ਉਹ ਸਿੱਖੀ ਵੀ ਆ, ਅਲੱਗ-ਅਲੱਗ ਬੰਦਿਆਂ ਦੀਆਂ ਚੀਜ਼ਾਂ ਨੇ ਸਾਰੀਆਂ ਸਿੱਖੀਆਂ ਵੀਆਂ ਨੇ।
ਹਾਂ, ਉਹਨਾਂ ਦਾ ਸੈਟਅਪ ਪੂਰਾ ਵਧੀਆ ਹੁੰਦਾ ਸੀ।
ਉਹ ਇਹ ਇੱਕ ਇੱਕ ਦੋ ਦੋ ਮਾਰਦੇ ਸੀ, ਮੈਂ ਸਾਰਿਆਂ ਦਾ ਹੀ ਕੰਮ ਸਿੱਖਿਆ ਹੋਇਆ।
ਓਕੇ,
ਇਹਨਾਂ ਨੂੰ ਨਵਿਆਂ ਨੂੰ ਇਹੀ ਗੱਲ ਕਹਿੰਦੇ ਆ ਵੀ ਸਿੱਖੋ, ਐਦੂ ਇਹ ਦਿਮਾਗ 'ਚ ਜਦ ਵੀਡੀਓ ਪੈ ਗਈ ਉਹਦੀ ਐਕਸਰਸਾਈਜ਼ ਹੀ ਕਰਿਆ ਕਰੋ, ਇਹ ਨਾ ਕਰਿਆ ਕਰੋ ਵੀ ਅਸੀਂ ਬਣਾਤਾ।
ਅੱਜ ਇੰਨੇ ਹੀ ਆ ਵੀ ਆਹ ਚੀਜ਼ਾਂ ਤੇ ਮਾੜਾ। ਹਾਂ ਖੜੋ ਰੇ,
ਜਦ ਐਕਸਰਸਾਈਜ਼ ਹੋਊਗੀ ਇਹ ਦਾ ਤਾਂ ਵੱਜਣਾ, ਤੁਸੀਂ ਕਹੋਗੇ ਵੀ ਊਂ ਵੱਜੂਗਾ, ਊਂ ਨਹੀਂ ਵੱਜਣਾ।
ਹਾਂ ਹੁਣ ਤੂੰ ਰੇਡ ਪਾ ਇਧਰ ਨੂੰ, ਇਧਰ ਵਾਲੀ ਆ ਦੇਖ ਟਮੋ ਚੱਕੂਗਾ ਟਾਈਮ ਤੇਰਾ।
ਆਹ 2 ਨੰਬਰ ਆ,
ਹਾਂ ਹੋਰ ਮੇਰੇ ਕੋਲ ਦੀ ਲੰਘ, ਹੋਰ ਮੇਰੇ ਕੋਲ ਦੀ ਲੰਘ।
ਹੋਰ ਲਵੇ, ਹੋਰ ਲਵੇ, ਦੂਰ 'ਚ ਹੀ ਆਇਆ।
ਉਹਦਾ ਲਾਲਚ ਘੱਟ ਕਰਕੇ ਉਹਨੇ
ਹਾਂ, ਆ ਬਗਲ ਕੇ ਆਇਆ
ਇਹ ਤਾਂ ਉੱਥੋਂ ਬਗਲੇ ਗਏ ਨੇ, ਇਹ ਤਾਂ ਇੱਥੇ ਰੱਖਣੀਆਂ ਨੇ।
ਉੱਥੇ ਹੀ। ਹਾਂ ਹਾਂ, ਆ ਜਾਫੀ ਦੇ ਕੋਲ 'ਚ ਹੀ ਲੰਘ
ਜਿਹੜਾ ਤੂੰ ਉੱਥੇ ਨੂੰ ਗਿਆ ਉਹਦੇ ਵੱਲ ਨੂੰ, ਤਾਂ ਅਸੀਂ ਤਾਂ ਉਰੇ ਜਾਣਾ। ਜਦ ਉਹਨੇ ਫੜੀ ਮੇਰੀ ਬਾਂਹ, ਜਦ ਉਹਨੇ ਸਾਨੂੰ ਟੈਕ ਮਾਰਨੇ, ਅਸੀਂ ਤਾਂ ਉਰੇ ਹੋ ਜਾਣਾ, ਤਾਂ ਇੱਥੇ ਦੀ ਲੰਘਣਾ, ਤੈਨੂੰ ਹੋਰ ਸੌਖਾ ਹੋਊਗਾ।
ਇੱਥੇ, ਤੈਂ ਉੱਥੇ 'ਚ ਹੀ ਲੰਘਣਾ, ਉਹਦੇ ਪੈਰਾਂ ਕੋਲ 'ਚ ਹੀ।
ਆ ਡੇਂਗੂ ਤੇ ਕੋਠੇ ਨੂੰ ਭਰ,
ਜਿੰਨਾ ਉੱਤੇ ਦੀ ਭਰ ਕੇ ਆਵੇਂਗਾ ਉਹਦੇ ਨਾਲ ਤਾਂ ਟੁੱਟ ਜਾਣਾ, ਉਹਨੇ ਅੰਦਰ ਆ ਜਾਣਾ ਸਾਨੂੰ ਹੱਥ ਲਾਉਣ, ਤਾਂ ਗਾਹਾਂ ਲੰਘ ਜਾਣਾ।
ਹਾਂ
ਤੈਂ ਆਹ ਮੇਰੇ ਮੂਹਰੇ ਦੀ ਉਹ ਲੰਘਣਾ ਫੇਰ ਤੇ ਤੈਨੂੰ ਇੱਦੋਂ ਵੱਧ ਸਪੀਡ ਤੇ ਪਾ ਬਈ, ਵੱਧ ਸਪੀਡ ਤੇ ਪਾ।
ਇਹਦੇ ਕੋਲ ਦੀ ਲੰਘਣਾ ਹੈ। ਦੇਖ
ਪਹਿਲਾਂ ਟੇਢਾ ਹੋ ਜੀ, ਉਰਲੇ ਪਾਸੇ ਝੁਕ ਜਾ ਬਸ।
ਨਹੀਂ ਪਹੁੰਚ ਨਹੀਂ ਹੋਇਆ।
ਹਾਂ ਦੇ ਟਾਈਮ ਨਹੀਂ ਚੱਕਿਆ ਗਿਆ ਇਹਦਾ ਸਿਰਫ ਕਾਰਨ
ਉਹ ਤੂੰ ਪੈਰ ਹੀ ਤੇਰੇ ਗਲਤ ਨੇ ਖੜੇ, ਤੂੰ ਮੈਂ ਤੈਨੂੰ ਹੈਰਾਨ ਕਹੇ ਤੇ ਤੈਨੂੰ ਸਮਝ ਨਹੀਂ ਆ ਰਹੀ।
ਤੂੰ ਐਂ ਖੜਾ ਰਿਹਾ, ਐਂ ਖੜਾ ਰਿਹਾ।
ਹੋਰ ਆਏ।
ਜਦ ਤੈਨੂੰ ਦੱਸਿਆ ਵੀ ਇਹਨੂੰ ਇੱਕ ਤਾਂ ਬਾਂਹ ਸੈੱਟ ਛੋਟਾ ਕਰ ਲਾ ਜੇ ਬੰਦਾ ਉਧਰ ਜਾਣੇ ਵਾਲਾ।
ਹਾਂ, ਆ ਪੈਰ ਪਿੱਛੇ ਕਰ ਲਿਆ।
ਹੁਣ ਤੂੰ ਉਰੇ ਫੜੀ ਖੜਾ, ਐਂ ਖੜਾ, ਸਮਝ ਗਿਆ?
ਨਾ ਨਾ, ਪੈਰ ਪਿੱਛੇ ਕਰ ਲਿਆ ਨੇ।
ਇੱਕ ਤਾਂ ਉਹਨੂੰ ਉਰੋਂ ਫੜ ਲਾ, ਦੂਜਾ ਜਦ ਤੈਨੂੰ ਲੱਗਦਾ ਉਹਨੇ ਦੋ ਜੰਪ ਮਾਰਦੇ ਤੂੰ ਉਰੇ ਆ ਜਾ।
ਹਾਂ, ਇੱਥੇ ਆ। ਹਾਂ,
ਜੇ ਤੈਨੂੰ ਐਂ ਲੱਗੂਗਾ ਵੀ ਉਹ ਸਟ੍ਰੈਟਜੀ ਚੇਂਜ ਕਰਦੀ, ਉਰੇ ਹੋ ਜੀ, ਇਹਦੇ ਨਾਲ ਹੀ ਜੱਫਾ ਇੱਧਰ ਹੋ ਜਾਣਾ, ਇਹਦੇ ਨਾਲ ਹੀ ਜੱਫਾ ਇੱਧਰ ਹੋ ਜਾਣਾ, ਬਸ ਆਹੀ ਪੈਰ ਉਹੀ ਨੇ, ਪਰ ਤੇਰੀ ਜਿਹੜੀ ਬਾਡੀ weight ਆ ਉਹ ਚੇਂਜ ਕਰਨ ਨਾਲ ਤੇਰੀ ਇੱਕ ਡਿੰਗ ਤੇ ਬਾਟ ਘਟ ਜਾਂਦੀ ਆ। ਖੜੋ ਕਰਾਂ ਲੈ ਵੀ ਹੁਣ ਦੇਖੀ ਵੀ ਉਹ ਜਿੰਨੀ ਮਰਜ਼ੀ ਸਪੀਡ ਤੇ ਪਾ ਜਾਵੇ, ਮੇਰੇ ਤੋਂ ਪਹਿਲਾਂ ਹੱਥ ਨਹੀਂ ਲਾ ਸਕਦਾ ਉਹ।
ਚਲੋ ਚਲੋ, ਕੀ ਕਰ ਰਹੇ ਹੋ? ਲਾ ਲੈ
ਕੋਈ ਭੱਜਣ ਦੀ ਲੋੜ ਨਹੀਂ, ਜੇ ਤੂੰ ਖੜਾ ਸਹੀ ਆ,
ਆਹ ਕਰਕੇ ਕਹਿੰਦੇ ਆ ਵੀ ਪਾਣੀ ਗਰਾਊਂਡ ਦੇ ਵਿੱਚ ਜਿਹੜਾ ਖੜਦਾ ਨਾ, ਇਹ ਚੱਕਰ ਆ ਸਾਡਾ।
ਜਿੰਨਾ ਮਰਜ਼ੀ ਤੇਜ਼ ਚੜ ਜਾਵੇ, ਮੇਰੇ ਤੋਂ ਪਹਿਲਾਂ ਕਹਾਂ ਹੱਥ ਨਹੀਂ ਲਾ ਸਕਦਾ।
ਸਾਨੂੰ ਆਹ ਨਾ ਮੀਂਹ ਤਾਂ ਹੁਣ ਆ ਵੀ ਪੈਣਾ ਸਾਡਾ ਗਰਾਊਂਡ 'ਚ, ਹੁਣ ਗਿੱਲਾ ਨਹੀਂ ਗਰਾਊਂਡ 'ਚ ਹੋਰ ਗੱਲ ਆ।
ਓਕੇ ਕਰੋ ਕਰੋ ਵਰਕ ਕਰੋ, ਹੁਣ ਵਰਕ ਕਰੋ।
ਹੋਰ ਅਸੀਂ ਤਾਂ ਇਹ ਕਹਿੰਦੇ ਆ ਵੀ ਹੁਣ ਇਹਨਾਂ ਨੂੰ ਦੱਸੀਏ।
ਇੱਕ ਅੱਧਾ ਹੋਰ ਦਾ, ਇੱਕ ਅੱਧਾ ਹੋਰ ਹੋ ਜਾਏ। ਹਾਂ ਦੱਸ ਦੇ,
ਹੁਣ 2 ਨੰਬਰ ਵਾਲਾ ਕਰ ਲਾ।
ਹੋਰ ਮੈਂ ਖੜੇ ਵਾਲੇ ਦੱਸਤੇ ਵੀ ਬਿਨਾਂ ਡਿੱਗੇ ਵਾਲੇ ਨੇ ਜਿਹੜੇ, ਹੋਰ ਦੱਸ ਦਿੰਦੇ।
ਆ ਜਾ
ਆ ਕੰਨੀ ਵਾਲੀ ਬਾਂਹ ਕੱਟਣੀ
ਹੋਰ ਦੱਸ। ਬਾਂਹ ਕੱਟਣੀ ਤਾਂ ਕੱਲ ਪਾਈ ਦਾ, ਹੁਣ ਤਾਜੀ ਉਹ ਪਾਈ ਆ ਕੱਲ।
ਪਾਤੀ, ਪਾਤੀ ਕੱਲ ਬਾਂਹ
ਮੈਂ ਪਾਈ ਆ ਗੱਲ।
ਹਾਂ ਲੈ ਤੁਹਾਨੂੰ ਏਕਮ ਵਾਲਾ ਦੱਸਾਂ।
ਕੱਟਣ। ਆਹ 2 ਨੰਬਰ ਵਾਲਾ ਦੱਸ ਲਾ,
ਖੜੋ ਬਈ, ਖੜ ਰੇਡ ਦੇ। ਏਕਮ ਨੇ ਆਹ ਹੱਥ ਧਰਨਾ ਉੱਤੇ, ਉਹਨੇ ਆਹ ਹੱਥ ਧਰ ਕੇ ਨਾ ਉੱਤੇ ਐ ਚੜ ਜਾਣਾ। ਖੜੀ ਪਾ ਰੇਡ, ਪਾ ਪਾ ਰੇਡ।
ਜੇ ਨਾਲ ਕੈਂਚੀ ਮਾਰਨੀ ਆ ਉਹਨੇ। ਹਾਂ,
ਉਹਨੇ ਹੱਥ ਨਾਲ ਗਰਦਨ ਖਿੱਚਣੀ ਆ ਮਾੜੀ ਜੀ, ਜਿਹਦੀ ਮਾੜੀ ਜੀ ਵੀ ਗਰਦਨ ਲਿਫ ਗਈ ਉਹਦੇ ਉੱਤੇ ਚੜ ਜਾਣਾ। ਫੇਰ ਦੇਖੀ ਜੇ ਐ ਮਾੜੀ ਜੀ ਐ ਹੋ ਗਈ ਬਸ, ਉਹਨੂੰ ਜਗ੍ਹਾ ਮਿਲ ਗਈ ਉੱਤੇ ਐ ਹੋਣ ਦੀ। ਜੇ ਇਹਦੀ ਗਰਦਨ ਐ ਆ ਫੇਰ ਨਹੀਂ ਉਹ ਚੜ ਸਕਦਾ। ਜੇ ਐ ਆ ਗਰਦਨ, ਉਹਨੇ ਮਾੜੀ ਇਹਨੂੰ ਲਫਾਉਣਾ, ਜੇ ਮਾੜੀ ਜੀ ਹੱਥ ਨਾਲ ਮਾੜੀ ਜੀ ਵੀ ਲਿਫ ਗਈ, ਆਪਾਂ ਨੂੰ ਜਗ੍ਹਾ ਮਿਲ ਗਈ ਉਹਦੇ ਮੋਢੇ ਤੇ ਜਾਣ ਦੀ।
ਫਿਰ ਉਹ ਕੈਂਚੀ ਪਾਉਂਦਾ।
ਸਮਝ ਗਏ? ਫੇਰ ਦੇਖੋ ਪੈਰ, ਦੇਖੋ ਪੈਰਾਂ ਨਾਲ ਚੜਿਆ ਜਾਣਾ ਇਹ, ਬਾਹਾਂ ਤਾਂ ਉਹੀ ਬਹਾਨਾ ਨੇ। ਇਹ ਆ ਪੈਰ ਇਕੱਠੇ ਨੇ, ਪੈਰ ਇਕੱਠੇ ਨੇ ਜਮਾਂ ਹੀ। ਇਹਨੇ ਚਾੜਨਾ ਮੈਨੂੰ ਐ, ਉੱਥੇ ਹੀ ਖੜ ਜਾ ਦੂਰ ਹੋਰ ਹੋ ਕੇ ਦੇਖੀ, ਇਹ ਹੋਰ ਪਿੱਛੇ ਖੜ ਜਾ ਚਾਹੇ, ਇਹ ਐਨੇ ਚੜਾਉਣਾ ਮੈਨੂੰ।
ਆਹ ਪੈਰ ਨੇ, ਜੇ ਮੇਰਾ ਪੈਰ ਇਹ ਖੁੱਲਾ ਫੇਰ ਨਹੀਂ ਚੜ ਸਕਦਾ। ਐ ਇਕੱਠੇ ਹੋਣਗੇ, ਇਹਨੇ ਮੈਨੂੰ ਉਹਦੇ ਅੱਧ ਟਪਾ ਦੇਣਾ ਇੱਥੋਂ, ਜਾਂ ਮੈਂ ਪਹਿਲੇ ਹੀ ਪੈਰ ਪੱਟਣਾ। ਜੇ ਮੇਰੇ ਪੈਰ ਖੁੱਲੇ ਹੋਣਗੇ ਫੇਰ ਨਹੀਂ। ਜਦ ਵੀ ਇਹ ਦਾਅ ਲਾਉਣੇ ਨੇ ਇਹੋ ਜਿਹੇ ਉੱਪਰ ਲੱਗਣੇ ਵਾਲੇ, ਬਗਲ ਭਰਨੇ ਵਾਲੇ, ਤੁਹਾਡੇ ਪੈਰ ਨੇੜੇ ਹੋਣੇ ਚਾਹੀਦੇ ਨੇ। ਜੇ ਪੈਰ ਐਂ ਖੜੇ ਹੋ, ਜੇ ਐਂ ਖੜੇ ਹੋ ਸੈੱਟ 'ਚ ਜਿਵੇਂ ਆਮ ਖੇਡਦੇ ਹੋ, ਫੇਰ ਨਹੀਂ ਇਹ ਲੱਗਣਾ।
ਇਹ ਮਧਰੇ ਬੰਦੇ ਦੇ ਵੱਧ ਲੱਗਦਾ।
ਇਹਦੀ ਅਲੱਗ ਤਿਆਰੀ। ਜਦ ਤੁਸੀਂ ਇਹ ਦਾਅ ਲਾਉਣਾ ਤਾਂ ਸਪੈਸ਼ਲ ਪਹਿਲਾਂ ਹੀ ਦਿਮਾਗ 'ਚ ਪਾਉਣਾ, ਮੈਂ ਸਿੱਧਾ ਹੋਣਾ, ਸਿੱਧਾ ਹੀ ਖੜਨਾ, ਤਾਂ ਉਹਦੇ ਉੱਤੇ ਜਾਇਆ ਜਾਣਾ। ਖੜਨ ਦਾ ਢੰਗ ਜੇ ਵਧੀਆ ਤਾਂ ਦਾਅ ਲੱਗੂਗਾ। ਹਰ ਇੱਕ ਦਾਅ ਖੜਨ ਤੇ ਹੀ ਆ।
ਠੀਕ ਹੈ ਜੀ।
ਓਕੇ।